ਤੁਹਾਡੀ ਇਹ ਡਿਵਰਸੀਫਿਕੇਸ਼ਨ ਕਿਵੇਂ ਹੋਈ ਕਿ ਸਮਾਜ ਸੇਵੀ ਤੋਂ ਤੁਸੀਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ, ਚਲੋ ਉਹ ਤਾਂ ਤੁਹਾਡੀ ਚੈਰਿਟੀ ਨਾਲ ਰਿਲੇਟਡ ਸੀ, ਹੁਣ ਤੁਸੀਂ Podcast ਕਰਦੇ ਹੋ, ਤੁਸੀਂ ਵੱਖ-ਵੱਖ ਸੈਲੀਬ੍ਰਿਟੀਜ਼ ਦੇ ਆਪ ਵੀ ਇੰਟਰਵਿਊ ਕਰਦੇ ਹੋ, ਪ੍ਰੋਪਰ ਸਟੂਡੀਓ ਸੈਟਅਪ ਵੀ ਤੁਸੀਂ ਲਾਇਆ ਹੋਇਆ। ਇਸ ਗੱਲ ਨੂੰ ਲੈ ਕੇ ਵੀ, ਹਾਲਾਂਕਿ ਮੈਂ ਇਸ ਗੱਲ ਨਾਲ ਦੋ ਪੈਸੇ ਵੀ ਸਹਿਮਤ ਨਹੀਂ, ਪਰ ਇੰਟਰਵਿਊਅਰ ਹੋਣ ਦੇ ਨਾਤੇ ਮੈਨੂੰ ਤੁਹਾਨੂੰ ਇਹ ਸਵਾਲ ਕਰਨਾ ਪੈ ਰਿਹਾ ਕਿ ਤੁਹਾਡੀ ਜਿਹੜੀ ਸਮਾਜ ਸੇਵੀ ਸੰਸਥਾ ਸੀ ਉਹ ਫਿਲਮਾਂ ਦੀ ਪ੍ਰਮੋਸ਼ਨ ਦੀ ਜਗ੍ਹਾ ਕਿਉਂ ਬਣ ਕੇ ਰਹਿ ਗਈ? ਕਿ ਉਹਦੇ 'ਚ ਕਹਿੰਦੇ ਅਨਮੋਲ ਦਾ ਪਰਸਨਲ ਇੰਟਰਸਟ ਹੈ ਕਿ ਜੇ ਕੋਈ ਪ੍ਰਮੋਸ਼ਨ ਕਰਨ ਵਾਲਿਆ ਉਹਦਾ Podcast ਕਰਾਂਗੇ।
ਜੀ। ਹੁਣ ਸਪੋਜ਼ ਮੈਨੂੰ ਕਿਸੇ ਐਕਟਰ ਦਾ ਫੋਨ ਆਇਆ, ਕਿਸੇ ਸਿੰਗਰ ਦਾ ਫੋਨ ਆਇਆ, ਕਾਹਦੇ ਲਈ ਆਇਆ, ਉਹਦੀ ਇੰਟੈਂਸ਼ਨ ਕੀ ਹੈ ਮੈਨੂੰ ਨਹੀਂ ਪਤਾ।
ਜੀ
ਆਪਣੇ ਕੋਲ ਉੱਥੇ ਰੋਜ਼ 100-150 ਮਰੀਜ਼ ਆਉਂਦਾ, ਕਿਸੇ ਦਾ ਬੱਚਾ ਬਿਮਾਰ, ਕਿਸੇ ਦੀ ਮਾਂ ਬਿਮਾਰ, ਕਿਸੇ ਦਾ ਪਿਓ ਬਿਮਾਰ। ਮੈਨੂੰ ਸਿਰਫ ਉਹ ਨਜ਼ਰ ਆਉਂਦਾ ਕਿ ਆਹ ਮਾਂ ਹੈ, ਇਹਦਾ ਬੱਚਾ ਬਿਮਾਰ ਹੈ, ਇਹ ਰੋ ਰਿਹਾ।
ਠੀਕ ਹੈ
ਹਾਲਾਂਕਿ ਮੈਂ ਤੁਹਾਨੂੰ ਜੇ ਪਿਛਲੇ 24 ਘੰਟਿਆਂ ਦੀ ਵੀਡੀਓਜ਼ ਹੀ ਦਿਖਾ ਦਾਂ ਆਪਣੀ NGO 'ਚ ਫੋਨ ਤੋਂ, ਸ਼ਾਇਦ ਉਹ ਵੀ ਸਾਰੀਆਂ ਨਾ ਦੇਖ ਪਾਓ ਤੁਸੀਂ।
ਜੀ,
10 ਸਾਲਾਂ ਦਾ ਡਾਟਾ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਬਹੁਤ ਵੀਡੀਓਜ਼ ਨੇ। ਤਾਂ ਹੁਣ ਮੈਨੂੰ ਕੋਈ ਐਕਟਰ ਫੋਨ ਕਰਦਾ ਕਿ ਭਾਈ ਮੈਂ ਸੇਵਾ ਕਰਨ ਆਉਣਾ, ਤੇ ਮੈਂ ਉਹਨੂੰ ਕੀ ਕਰ ਸਕਦਾ, ਕਿ ਉਹਨੂੰ ਮਨਾ ਕਰ ਸਕਦਾ ਜਾਂ ਉਹਨੂੰ ਮੈਂ ਕਹਿ ਸਕਦਾ ਕਿ ਨਹੀਂ ਤੁਸੀਂ ਇੱਥੇ ਆ ਕੇ ਵੀਡੀਓ ਨਹੀਂ ਪਾਣੀ?
ਠੀਕ ਹੈ।
ਮੈਨੂੰ ਸਿਰਫ ਇਹ ਨਜ਼ਰ ਆਉਂਦਾ ਕਿ ਇੱਕ ਬੱਚਾ ਬਿਮਾਰ ਹੈ, ਉਹਨੂੰ ਹੈਲਪ ਚਾਹੀਦੀ ਹੈ ਤੇ ਉਹ ਬੰਦੇ ਨੇ ਆ ਕੇ ਉਹਦੀ ਮੈਡੀਸਨ ਲੈਤੀ।
ਤੁਹਾਨੂੰ ਕੁਝ ਦੇ ਕੇ ਵੀ ਜਾਂਦੇ ਆ ਉਹ ਕਿ ਬਸ ਆ ਕੇ ਗੇੜਾ ਕੱਢ ਕੇ ਮੁੜ ਜਾਂਦੇ?
ਨਹੀਂ ਨਹੀਂ ਨਹੀਂ, ਸਾਰੇ ਦੇ ਕੇ ਜਾਂਦੇ ਨੇ ਬਈ। ਐਦਾਂ ਗੇੜਾ ਕੱਢਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਉੱਥੇ ਜਿੰਨੇ ਵੀ ਸੈਲੀਬ੍ਰਿਟੀ ਅੱਜ ਤੱਕ ਆਏ ਨੇ, ਲੋਕ ਕਹਿੰਦੇ ਨੇ ਕਿ ਯਾਰ ਆਪਣੀ ਫਿਲਮਾਂ ਦੇ ਨੇੜੇ ਕਿਉਂ ਆਉਂਦੇ ਨੇ, ਪਰ ਮੈਂ ਉਹਨਾਂ ਨੂੰ ਕਹਿੰਦਾ ਯਾਰ ਘੱਟੋ ਘੱਟ ਕਿਸੇ ਦੀ ਹੈਲਪ ਕਰਨ ਤਾਂ ਆਏ। ਚੱਕਣ ਲੱਗ ਗਿਆ ਕਿ ਐਟਲੀਸਟ ਮੈਂ ਘਰ ਦੇਣ ਜੋਗਾ ਨਹੀਂ ਹੈਗਾ, ਘਰੋਂ ਲਵਾਂ ਤਾਂ ਨਾ। ਉਦੋਂ ਚਲਦੇ ਚਲਦੇ ਮੈਨੂੰ ਕਿਸੇ ਨੇ ਸਲਾਹ ਦੇਤੀ ਕਿ ਯਾਰ ਅੱਜ ਕੱਲ੍ਹ ਪੋਡਕਾਸਟਿੰਗ ਬਹੁਤ ਟ੍ਰੈਂਡਿੰਗ 'ਚ ਹੈ, ਮੈਂ ਉਹ ਸ਼ੁਰੂ ਕਰ ਲਈ। ਤਾਂ ਮੈਨੂੰ ਲੱਗਦਾ ਕਿ ਹੁਣ ਮੈਂ ਬਹੁਤ ਸੰਤੁਸ਼ਟ ਹਾਂ, ਕਿਉਂਕਿ ਹੁਣ NGO 'ਚ ਵੀ ਧਿਆਨ ਦੇ ਪਾ ਰਿਹਾ ਤੇ ਮੇਰੇ ਜਿਹੜੇ ਪਰਸਨਲ ਖਰਚੇ ਨੇ ਉਹ ਵੀ ਮੈਂ ਚੱਕ ਰਿਹਾ। ਤਾਂ ਨਾ ਚੱਲੀਆਂ ਮਹੀਨਾ ਨਹੀਂ ਆਉਂਦਾ।
ਰਾਈਟ।
ਜੀ
ਤੁਹਾਡੀ ਇਹ ਡਿਵਰਸੀਫਿਕੇਸ਼ਨ ਕਿਵੇਂ ਹੋਈ ਕਿ ਸਮਾਜ ਸੇਵੀ ਤੋਂ ਤੁਸੀਂ ਵੀਡੀਓਜ਼ ਪਾਉਣੀਆਂ ਸ਼ੁਰੂ ਕੀਤੀਆਂ, ਚਲੋ ਉਹ ਤਾਂ ਤੁਹਾਡੀ ਚੈਰਿਟੀ ਨਾਲ ਰਿਲੇਟਡ ਸੀ, ਹੁਣ ਤੁਸੀਂ Podcast ਕਰਦੇ ਹੋ, ਤੁਸੀਂ ਵੱਖ-ਵੱਖ ਸੈਲੀਬ੍ਰਿਟੀਜ਼ ਦੇ ਆਪ ਵੀ ਇੰਟਰਵਿਊ ਕਰਦੇ ਹੋ, ਪ੍ਰੋਪਰ ਸਟੂਡੀਓ ਸੈਟਅਪ ਵੀ ਤੁਸੀਂ ਲਾਇਆ ਹੋਇਆ।
ਜੀ
ਇਸ ਗੱਲ ਨੂੰ ਲੈ ਕੇ ਵੀ, ਹਾਲਾਂਕਿ ਮੈਂ ਇਸ ਗੱਲ ਨਾਲ ਦੋ ਪੈਸੇ ਵੀ ਸਹਿਮਤ ਨਹੀਂ, ਪਰ ਇੰਟਰਵਿਊਅਰ ਹੋਣ ਦੇ ਨਾਤੇ ਮੈਨੂੰ ਤੁਹਾਨੂੰ ਇਹ ਸਵਾਲ ਕਰਨਾ ਪੈ ਰਿਹਾ ਕਿ ਤੁਹਾਡੀ ਜਿਹੜੀ ਸਮਾਜ ਸੇਵੀ ਸੰਸਥਾ ਸੀ ਉਹ ਫਿਲਮਾਂ ਦੀ ਪ੍ਰਮੋਸ਼ਨ ਦੀ ਜਗ੍ਹਾ ਕਿਉਂ ਬਣ ਕੇ ਰਹਿ ਗਈ?
ਜੀ ਜੀ
ਕਿ ਉਹਦੇ 'ਚ ਕਹਿੰਦੇ ਅਨਮੋਲ ਦਾ ਪਰਸਨਲ ਇੰਟਰਸਟ ਹੈ ਕਿ ਜੇ ਕੋਈ ਪ੍ਰਮੋਸ਼ਨ ਕਰਨ ਵਾਲਿਆ ਉਹਦਾ Podcast ਕਰਾਂਗੇ।
ਜੀ।
ਉਹ ਅਨਮੋਲ ਕਹਿੰਦੇ ਜਿਹੜਾ ਡੋਨਰ ਤੇ ਪੇਸ਼ੈਂਟ ਲੱਭਦਾ ਸੀ, ਹੁਣ ਉਹ ਇੰਟਰਵਿਊ ਦੇ ਲਈ ਗੈਸਟ ਲੱਭਦਾ ਫਿਰਦਾ ਕਿ ਮੈਨੂੰ ਫਲਾਣੇ ਨਾਲ ਇੰਟਰਵਿਊ ਹੋ ਜੇ, ਮੇਰਾ ਫਲਾਣੇ ਬੰਦੇ ਨਾਲ ਇੰਟਰਵਿਊ। ਇਹ ਪ੍ਰੋਫਾਈਲ ਬਿਲਡਿੰਗ ਦੇ ਲਈ ਤੁਸੀਂ ਕਰਦੇ ਹੋ ਜਾਂ ਫਿਰ ਇਹਦੇ ਨਾਲ ਤੁਹਾਨੂੰ ਚੈਰਿਟੀ ਜਿਹੜੀ ਹੈਗੀ ਆ ਉਹ ਹੋਰ ਇੱਕ ਅਪਰ ਲੈਵਲ ਤੇ ਜਾਊਗੀ?
ਮੈਨੂੰ ਨਾ ਤੁਹਾਡੀ ਇਹ ਗੱਲ ਬੜੀ ਸੋਹਣੀ ਲੱਗੀ ਬਾਈ, ਜਿਹੜਾ ਤੁਸੀਂ ਕਿਹਾ ਨਾ ਸਟਾਰਟਿੰਗ ਦੇ ਵਿੱਚ ਕਿ ਮੈਂ ਇਸ ਚੀਜ਼ ਨਾਲ ਐਗਰੀ ਨਹੀਂ, ਪਰ ਐਜ਼ ਅ ਇੰਟਰਵਿਊਅਰ ਮੈਨੂੰ ਸਵਾਲ ਪੁੱਛਣਾ ਪੈਣਾ। ਮਤਲਬ ਤੁਸੀਂ ਐ ਸਾਬਤ ਕੀਤਾ ਕਿ ਤੁਸੀਂ ਜਮਾਂ ਰਾਅ ਹੋ, ਹਨਾ, ਕਿ ਤੁਸੀਂ ਆਪਣਾ ਓਪੀਨੀਅਨ ਵੀ ਦੇਤਾ, ਲੋਕਾਂ ਦਾ ਸਵਾਲ ਵੀ ਪੁੱਛ ਲਿਆ। ਹੁਣ ਦੇਖੋ, ਅਸੀਂ ਇੱਕ NGO ਚਲਾਉਂਦੇ ਬਾਈ, ਸੋਸ਼ਲ ਮੀਡੀਆ ਸਭ ਨੂੰ ਪਤਾ। ਹੁਣ ਸਪੋਜ਼ ਮੈਨੂੰ ਕਿਸੇ ਐਕਟਰ ਦਾ ਫੋਨ ਆਇਆ, ਕਿਸੇ ਸਿੰਗਰ ਦਾ ਫੋਨ ਆਇਆ, ਕਾਹਦੇ ਲਈ ਆਇਆ, ਉਹਦੀ ਇੰਟੈਂਸ਼ਨ ਕੀ ਹੈ ਮੈਨੂੰ ਨਹੀਂ ਪਤਾ।
ਜੀ
ਆਪਣੇ ਕੋਲ ਉੱਥੇ ਰੋਜ਼ 100-150 ਮਰੀਜ਼ ਆਉਂਦਾ, ਕਿਸੇ ਦਾ ਬੱਚਾ ਬਿਮਾਰ, ਕਿਸੇ ਦੀ ਮਾਂ ਬਿਮਾਰ, ਕਿਸੇ ਦਾ ਪਿਓ ਬਿਮਾਰ। ਮੈਨੂੰ ਸਿਰਫ ਉਹ ਨਜ਼ਰ ਆਉਂਦਾ ਕਿ ਆਹ ਮਾਂ ਹੈ, ਇਹਦਾ ਬੱਚਾ ਬਿਮਾਰ ਹੈ, ਇਹ ਰੋ ਰਿਹਾ।
ਠੀਕ ਹੈ
ਹਾਲਾਂਕਿ ਮੈਂ ਤੁਹਾਨੂੰ ਜੇ ਪਿਛਲੇ 24 ਘੰਟਿਆਂ ਦੀ ਵੀਡੀਓਜ਼ ਹੀ ਦਿਖਾ ਦਾਂ ਆਪਣੀ NGO 'ਚ ਫੋਨ ਤੋਂ, ਸ਼ਾਇਦ ਉਹ ਵੀ ਸਾਰੀਆਂ ਨਾ ਦੇਖ ਪਾਓ ਤੁਸੀਂ।
ਜੀ,
ਤਾਂ ਪਿਛਲੇ 10 ਸਾਲਾਂ ਦਾ ਡਾਟਾ ਜੇ ਮੈਂ ਤੁਹਾਨੂੰ ਦਿਖਾਵਾਂ ਤਾਂ ਬਹੁਤ ਵੀਡੀਓਜ਼ ਨੇ। ਤਾਂ ਹੁਣ ਮੈਨੂੰ ਕੋਈ ਐਕਟਰ ਫੋਨ ਕਰਦਾ ਕਿ ਭਾਈ ਮੈਂ ਸੇਵਾ ਕਰਨ ਆਉਣਾ, ਤੇ ਮੈਂ ਉਹਨੂੰ ਕੀ ਕਰ ਸਕਦਾ, ਕਿ ਉਹਨੂੰ ਮਨਾ ਕਰ ਸਕਦਾ ਜਾਂ ਉਹਨੂੰ ਮੈਂ ਕਹਿ ਸਕਦਾ ਕਿ ਨਹੀਂ ਤੁਸੀਂ ਇੱਥੇ ਆ ਕੇ ਵੀਡੀਓ ਨਹੀਂ ਪਾਣੀ?
ਠੀਕ ਹੈ,
ਮੈਨੂੰ ਸਿਰਫ ਇਹ ਨਜ਼ਰ ਆਉਂਦਾ ਕਿ ਇੱਕ ਬੱਚਾ ਬਿਮਾਰ ਹੈ, ਉਹਨੂੰ ਹੈਲਪ ਚਾਹੀਦੀ ਹੈ ਤੇ ਉਹ ਬੰਦੇ ਨੇ ਆ ਕੇ ਉਹਦੀ ਮੈਡੀਸਨ ਲੈਤੀ।
ਤੁਹਾਨੂੰ ਕੁਝ ਦੇ ਕੇ ਵੀ ਜਾਂਦੇ ਆ ਉਹ ਕਿ ਬਸ ਆ ਕੇ ਗੇੜਾ ਕੱਢ ਕੇ ਮੁੜ ਜਾਂਦੇ?
ਨਹੀਂ ਨਹੀਂ ਨਹੀਂ, ਸਾਰੇ ਦੇ ਕੇ ਜਾਂਦੇ ਨੇ ਬਈ। ਐਦਾਂ ਗੇੜਾ ਕੱਢਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਉੱਥੇ ਜਿੰਨੇ ਵੀ ਸੈਲੀਬ੍ਰਿਟੀ ਅੱਜ ਤੱਕ ਆਏ ਨੇ, ਲੋਕ ਕਹਿੰਦੇ ਨੇ ਕਿ ਯਾਰ ਆਪਣੀ ਫਿਲਮਾਂ ਦੇ ਨੇੜੇ ਕਿਉਂ ਆਉਂਦੇ ਨੇ, ਪਰ ਮੈਂ ਉਹਨਾਂ ਨੂੰ ਕਹਿੰਦਾ ਯਾਰ ਘੱਟੋ ਘੱਟ ਕਿਸੇ ਦੀ ਹੈਲਪ ਕਰਨ ਤਾਂ ਆਏ।
ਤੁਹਾਨੂੰ ਕਦੇ ਕਦੇ ਲੱਗਦਾ ਹੁੰਦਾ ਤੁਸੀਂ ਇਨਫਲੂਐਂਸਰ ਬਣ ਗਏ ਹੋ ਕਿ ਚਲੋ ਠੀਕ ਹੈ, ਮੇਰੇ ਕੋਲ ਆਇਆ ਕਿਸੇ ਨੂੰ ਫਾਇਦਾ ਹੁੰਦਾ?
ਫਾਇਦਾ ਬਈ ਪੇਸ਼ੈਂਟ ਦਾ ਹੀ ਦਿਖਦਾ ਮੈਨੂੰ।
ਹਾਂ,
At the end of the day ਸਿਰਫ ਮੈਨੂੰ ਪੇਸ਼ੈਂਟ ਦਾ।
ਨਹੀਂ, ਤੁਹਾਨੂੰ ਉਹਨਾਂ ਦਾ ਫਾਇਦਾ ਲੱਗਦਾ ਜਿਹੜਾ ਬੰਦਾ ਤੁਹਾਡੇ ਕੋਲ ਆਉਂਦਾ ਵੀ ਆਬਵੀਅਸਲੀ ਅਨਮੋਲ ਦੇ ਚਲੇ ਜਾਓ ਯਾਰ, ਅੱਜ ਕੱਲ੍ਹ ਇਹ ਟ੍ਰੈਂਡ ਹੋ ਗਿਆ ਨਾ ਇੰਡਸਟਰੀ 'ਚ, ਟ੍ਰੈਂਡ ਹੋ ਗਿਆ ਵੀ ਚਲੋ ਅਨਮੋਲ ਦੇ ਜਿਹੜੇ ਫਾਲੋਅਰ ਹੈਗੇ ਆ ਉਹ ਸਾਡੇ ਨਾਲ ਹੋ ਜਾਣਗੇ, ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਲੋਕਾਂ ਦੀ ਨਿਗਾਹ 'ਚ ਇਹ ਹੋ ਜੂ ਆ ਯਾਰ ਬੰਦੇ ਮਦਦ ਕਰ ਰਿਹਾ, ਨਾਲੇ ਸਾਡਾ ਸਿਸਟਮ ਪ੍ਰਮੋਟ ਹੋ ਜੂ।
ਬਈ ਬਿਲਕੁਲ ਹੁੰਦਾ। ਤੁਸੀਂ ਦੇਖੋ ਸੋਢੀ ਸਾਹਿਬ, ਇਹ ਦੁਨੀਆ ਨਾ ਸਾਰੀ ਮਤਲਬ ਨੂੰ ਜੁੜੀ ਇੱਕ ਦੂਜੇ ਨਾਲ, ਠੀਕ ਹੈ, ਗਿਵ ਐਂਡ ਟੇਕ ਹੈ।
ਬਿਲਕੁਲ ਠੀਕ ਕਹਿ ਰਹੇ ਹੋ, ਗਿਵ ਐਂਡ ਟੇਕ ਹੀ ਹੈ,
ਹਰ ਕਿਸੇ ਨੂੰ ਬੈਕ ਆਫ the mind ਕੋਈ ਨਾ ਕੋਈ ਮਤਲਬ ਹੈ, ਪਰ ਜੇ ਉਸ ਮਤਲਬ ਨਾਲ ਕਿਸੇ ਦਾ ਦਿਲ ਨਹੀਂ ਦੁੱਖ ਰਿਹਾ, ਕਿਸੇ ਦੀ ਮਦਦ ਹੋ ਰਹੀ ਹੈ, ਹਾਂ, ਹੁਣ ਜੇ ਉੱਥੇ ਆਉਣ ਨਾਲ ਉਹਨਾਂ ਨੂੰ ਹਾਈਪ ਮਿਲ ਗਈ, ਮੇਰਾ ਕੀ ਜਾ ਰਿਹਾ?
ਨੁਕਸਾਨ ਨਹੀਂ ਕਿਸੇ ਦਾ ਹੈਗਾ, ਕਿਸੇ ਦਾ ਨੁਕਸਾਨ ਨਹੀਂ। ਹਾਂ,
ਪਰ ਮੈਨੂੰ ਸਿਰਫ ਇਹ ਨਜ਼ਰ ਆ ਰਿਹਾ ਕਿ ਉੱਥੇ ਪੇਸ਼ੈਂਟ ਸੀਗੇ, ਉਹਨਾਂ ਨੂੰ ਹੈਲਪ ਦੀ ਲੋੜ ਸੀ ਤੇ ਉਹ ਆ ਗਏ। ਉੱਪਰੋਂ ਸੋਸ਼ਲ ਮੀਡੀਆ ਤੇ ਇਹ ਫਾਇਦਾ ਹੁੰਦਾ, ਫਿਰ ਉਹਨਾਂ ਨੂੰ ਦੇਖ ਕੇ ਹੋਰ ਲੋਕ ਆਉਂਦੇ ਨੇ।
ਤੁਸੀਂ ਫਿਰ ਇੰਟਰਵਿਊ ਵਾਲੇ ਪਾਸੇ ਕਿਵੇਂ ਆਏ?
ਇੰਟਰਵਿਊ ਵਾਲੇ ਪਾਸੇ ਮੈਂ ਜਿਹੜੀ ਤੁਹਾਨੂੰ ਦਿਲੋਂ ਸੱਚ ਗੱਲ ਦੱਸਾਂ ਬਾਈ, ਸਾਡਾ ਬਿਜ਼ਨਸ ਹੈ, ਠੀਕ ਹੈ। ਹੁਣ ਤੁਹਾਡਾ ਵੀ ਛੋਟਾ ਭਰਾ ਹੋਏਗਾ ਜਾਂ ਤੁਸੀਂ ਹੋ, 18-19 ਸਾਲ ਦੀ ਉਮਰ ਦੇ ਵਿੱਚ ਕੀ ਬੋਝ ਪੈ ਜਾਂਦਾ ਕਿ ਯਾਰ ਆਪਣਾ ਕਰੀਅਰ ਸੈੱਟ ਕਰਨਾ, ਮੈਂ ਪੈਸੇ ਕਿਵੇਂ,
ਆ ਬੰਦਾ ਕਹਿੰਦਾ ਮੈਂ ਪੈਸੇ ਕਿਵੇਂ ਕਮਾਉਣੇ ਆ, ਆਫਟਰ ਆਲ ਤਾਂ ਹਰ ਬੰਦੇ ਦੀ ਮਨਸ਼ਾ ਇਹੀ ਹੁੰਦੀ ਆ।
ਹਾਂ, ਕੋਈ ਭਾਵੇਂ ਕੋਈ ਵੱਡਾ ਸਮਾਜ ਸੇਵੀ ਹੈ, ਉਹ ਤਾਂ ਹੀ ਹੈ ਨਾ ਜੇ ਉਹ ਪੈਸੇ ਕਮਾ ਰਿਹਾ। ਹੁਣ ਜਿਹਦੇ ਕੋਲ ਜੇਬ 'ਚ ਧੇਲੀ ਨਹੀਂ ਤੇ ਉਹ ਕਹੇ ਮੈਂ 5 ਕਰੋੜ ਦਾਨ ਦੇਣਾ।
ਨਹੀਂ, ਮੈਂ ਤਾਂ ਕਹਿਣਾ ਹੁੰਦਾ ਪਹਿਲਾਂ ਘਰ ਸੰਭਾਲੋ, ਫੈਮਿਲੀ ਸੰਭਾਲੋ, ਸਮਾਜ ਸੇਵਾ ਫੇਰ ਹੈ।
ਹਾਂ ਬਿਲਕੁਲ
ਤੁਹਾਡਾ ਟੱਬਰ ਰੁਲਦਾ ਫਿਰ ਤੁਸੀਂ ਸਮਾਜ ਸੇਵੀ ਬਣੇ ਫਿਰੋ, ਮੈਂ ਤਾਂ ਨਿੱਜੀ ਤੌਰ ਤੇ ਇਸ ਤਰ੍ਹਾਂ ਦਾ ਨਹੀਂ ਹੋ ਸਕਦਾ।
ਕੋਈ ਫਾਇਦਾ ਨਹੀਂ। ਮੈਂ ਖੁਦ ਐਗਰੀ ਹਾਂ ਬਈ ਇਸ ਗੱਲ ਤੋਂ। ਪਹਿਲਾਂ ਘਰ ਸੰਭਾਲੋ।
ਹਾਂ, ਠੀਕ ਹੈ,
ਹੁਣ ਦੋ ਤਰ੍ਹਾਂ ਦੇ ਸਮਾਜ 'ਚ ਲੋਕ ਨੇ ਬਈ, ਇੱਕ ਜਿਹੜੇ ਵਿਚਾਰੇ ਮਿਡਲ ਕਲਾਸ ਫੈਮਿਲੀ 'ਚ ਪੈਦਾ ਹੋਏ, ਜਿਨ੍ਹਾਂ ਨੇ ਆਪਣਾ ਜੀਵਨ ਆਪ ਬਣਾਉਣਾ, ਉਹਨਾਂ ਦਾ ਪਿਓ ਫੈਕਟਰੀ ਵਾਲਾ ਨਹੀਂ ਹੈਗਾ।
ਠੀਕ ਹੈ,
ਦੂਜਾ ਜਿਹੜਾ ਚੰਗੇ ਘਰ 'ਚ ਪੈਦਾ ਹੋ ਗਿਆ, ਰਾਇਲ ਫੈਮਿਲੀ 'ਚ, ਜਿਹਨੂੰ ਕੋਈ ਬੋਝ ਨਹੀਂ, ਮੈਂ ਪੈਸੇ ਕਮਾਵਾਂ ਨਾ ਪਵਾਂ, ਉਹਦੇ ਪਿਓ ਨੂੰ ਇਹ ਟੈਨਸ਼ਨ ਆ ਮੇਰਾ ਬਣਿਆ ਬਣਾਇਆ ਹੀ ਸਾਂਭ ਲਵੇ, ਹੋਰ ਨਾ ਜੋੜੇ। ਆਈ ਵਾਸ ਸੈਕਿੰਡ.
ਠੀਕ ਹੈ,
ਮੇਰੇ ਪਾਪਾ ਨੂੰ ਇਹ ਟੈਨਸ਼ਨ ਸੀ ਕਿ ਇਹਨੂੰ ਫੈਕਟਰੀ ਬਿਠਾਉਣਾ। ਸਾਡਾ ਟੀ-ਸ਼ਰਟ ਦਾ ਬਿਜ਼ਨਸ ਹੈ ਬਈ, ਲੁਧਿਆਣੇ 1998 ਤੋਂ ਮੇਰੇ ਫਾਦਰ ਦੀ ਫਰਮ ਰਜਿਸਟਰਡ ਹੈ, ਅਨਮੋਲ ਹੋਜਰੀ, ਠੀਕ ਹੈ, ਚਾਚੂ ਮੇਰਾ ਜੁਆਇੰਟ ਬਿਜ਼ਨਸ ਹੈ।
ਠੀਕ ਹੈ,
ਤਾਂ ਮੈਂ ਕਾਲਜ ਦੇ ਦਿਨਾਂ 'ਚ ਇਹ ਸੋਚਦਾ ਸੀਗਾ ਕਿ ਜ਼ਿੰਦਗੀ ਖਤਮ, ਕਿਉਂਕਿ ਕਾਲਜ ਵੀ ਗਏ, ਕੱਪੜੇ ਕੁੱਪੜੇ ਪਾ ਲਏ, ਗੇੜੀਆਂ ਗੂੜੀਆਂ ਲਾ ਲਈਆਂ ਨਾ। ਮੇਰੀ ਮੰਮਾ ਨੂੰ ਮੈਨੂੰ ਕਾਲਜ ਲਾਈਫ ਦਿਖਾਣੀ ਸੀ, ਮੇਰੇ ਪਾਪਾ ਨੇ ਕਾਲਜ ਲਾਈਫ ਨਹੀਂ ਦੇਖੀ। ਛੋਟੇ ਹੁੰਦੇ ਹੀ ਉਹ ਕੰਮ ਤੇ ਲੱਗ ਗਏ, ਕੁਰੂਕਸ਼ੇਤਰ ਤੋਂ ਆਏ, ਲੁਧਿਆਣੇ ਸ਼ਿਫਟ ਹੋਏ, ਮਤਲਬ ਜ਼ੀਰੋ ਤੋਂ ਬੰਦਾ ਸ਼ੁਰੂ ਹੋਇਆ, ਰੇਹੜੀ ਲਾਈ ਲਾ ਕੇ ਉਹਨਾਂ ਨੇ ਜ਼ੀਰੋ ਤੋਂ ਸ਼ੁਰੂ ਕੀਤਾ। ਤਾਂ ਮੇਰੀ ਮਦਰ ਨੂੰ ਸੀ ਇਹ ਮੇਰਾ ਮੁੰਡਾ ਕਾਲਜ ਦੇਖ ਆਵੇ। ਮੈਂ ਕਾਲਜ ਜਾਣਾ, ਗੇੜੀਆਂ ਗੁੜੀਆਂ ਲਾ ਕੇ, ਰੋਜ਼ ਨਵੇਂ ਕੱਪੜੇ ਪਾਣੇ ਬਈ, ਕੱਪੜੇ ਰਿਪੀਟ ਨਹੀਂ ਕਰਦਾ ਸੀ ਮੈਂ ਕਾਲਜ ਰੋਜ਼ ਜਾਣਾ।
ਠੀਕ ਹੈ।
ਪਰ ਮੈਨੂੰ ਨਹੀਂ ਪਤਾ ਕਿ ਗੁਰੂ ਮਹਾਰਾਜ ਨੇ ਕਦੋਂ ਮੇਰੀ ਝੋਲੀ ਇਹ ਸੇਵਾ ਪਾਤੀ। ਮੇਰੇ ਫਾਦਰ ਨੂੰ ਕਿਸੇ ਨੇ ਕਹਿਤਾ ਇਹਨੂੰ ਸਾਂਭ ਲਓ, ਇਹ ਵਿਗੜ ਜਾਣਾ। ਮੇਰੇ ਫਾਦਰ ਨੇ ਮੈਨੂੰ ਪੈਸਿਆਂ ਦੇ ਲਾਲਚ ਨਾਲ ਗੁਰਬਾਣੀ ਨਾਲ ਜੋੜਤਾ ਕਿ ਤੂੰ ਫੜ ਤੇਰੀ 20,000 ਪਾਕਟ ਮਨੀ ਆ, 25 ਦਿੱਤੀ, ਤੂੰ ਜਾ ਕੇ ਗੁਰਬਾਣੀ ਸੁਣਨੀ ਹੈ। ਸਾਡੇ ਘਰ ਦੇ ਕੋਲ ਸਤਸੰਗ ਘਰ ਸੀਗਾ, ਸਤਸੰਗ ਘਰ ਹੈ ਰਾਧਾ ਸੁਆਮੀ ਸਤਸੰਗ ਘਰ, ਉੱਥੇ ਭੇਜਣਾ।
20,000 ਪਾਕਟ ਮਨੀ ਤੁਹਾਨੂੰ ਕਾਲਜ ਟਾਈਮ ਤੇ ਮਿਲਦੀ ਸੀ।
ਹਾਂ, ਕੱਪੜਿਆਂ ਦਾ ਖਰਚਾ ਹੀ ਨਹੀਂ ਮਾਣ ਸੀ ਮੇਰੇ ਬਈ। ਅੱਜ ਵੀ ਤੁਸੀਂ ਮੇਰੇ ਟੀ-ਸ਼ਰਟ ਦਾ, ਟੀ-ਸ਼ਰਟ ਹੀ ਬਣਦੀ ਸਾਡੇ, ਕੱਪੜਿਆਂ ਦਾ ਹੀ ਬਿਜ਼ਨਸ ਹੈ।
ਤੁਹਾਡੇ ਫਾਦਰ ਦਾ ਕਾਰੋਬਾਰ ਕੀ ਹੈ? ਠੀਕ ਹੈ,
ਤਾਂ ਤੁਸੀਂ ਅੱਜ ਵੀ ਮੇਰਾ ਇੰਸਟਾਗ੍ਰਾਮ ਜਾ ਕੇ ਦੇਖੋ, 2400 ਪੋਸਟਾਂ ਨੇ। ਤਾਂ ਤੁਸੀਂ ਕਾਲਜ ਦੀਆਂ ਜਾ ਕੇ, ਜਦੋਂ NGO ਦਾ ਨਾਮੋ ਨਿਸ਼ਾਨ ਵੀ ਨਹੀਂ ਸੀ, ਉਦੋਂ ਵੀ ਮੈਂ ਲੁਧਿਆਣਿਓਂ ਬੱਸ ਚੜ੍ਹ ਕੇ ਚੰਡੀਗੜ੍ਹ ਸ਼ਾਪਿੰਗ ਕਰਨ ਜਾਂਦਾ ਸੀ ਕਾਲਜ ਦੇ ਦਿਨਾਂ 'ਚ।
ਠੀਕ ਹੈ,
ਇਹ ਤਾਂ ਮੇਰੇ ਕਾਲਜ ਨੂੰ ਵੀ ਪਤਾ ਹੀ ਹੋ ਗਈਆਂ ਗੱਲਾਂ, ਕੋਈ ਅੱਜ ਦੀਆਂ ਹੈ ਨਹੀਂ।
ਤਾਂ ਉਧਰੋਂ ਜਦੋਂ ਗੁਰੂ ਮਹਾਰਾਜ ਨੇ ਇੱਧਰ ਮੇਰੀ ਚਿਣਕ ਲਾਤੀ ਕਿ ਹਾਂਜੀ ਹੁਣ ਤੂੰ ਇਹ ਕਰਨਾ ਉਹ ਕਰਨਾ, ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਇਹ ਸਭ ਕੁਝ ਹੋ ਗਿਆ, ਕਦੋਂ ਇਹ ਚੀਜ਼ਾਂ ਪੈਦਾ ਹੋ ਗਈਆਂ, ਕਦੋਂ ਇਹ ਸਾਰਾ ਕੁਝ ਗੁਰੂ ਮਹਾਰਾਜ ਨੇ ਮੇਰੀ ਝੋਲੀ ਪਾਤਾ ਤੇ ਮੇਰੇ ਕੋਲ ਇਹ ਸੇਵਾ ਲੈ ਰਹੇ ਨੇ।
ਹੂੰ
ਮੇਰਾ ਤਾਂ ਸੁਪਨਾ ਵੀ ਨਹੀਂ ਮੈਂ ਲਿਆ ਸੀ। ਇੱਕ ਤਾਂ ਆਪਾਂ ਮੈਨੀਫੈਸਟ ਕਰਦੇ ਹਾਂ ਕਿ ਮੈਂ ਮੈਨੀਫੈਸਟ ਕੀਤਾ ਕਿ ਮੇਰੇ ਕੋਲ ਪ੍ਰਾਈਵੇਟ ਜੈਟ ਹੋਵੇ, ਮੈਂ ਤਾਂ ਇਹ ਮੈਨੀਫੈਸਟ ਵੀ ਨਹੀਂ ਕੀਤੀ ਜੋ ਲਾਈਫ ਮੈਂ ਜੀ ਰਿਹਾ ਇਸ ਟਾਈਮ, ਕਿ ਲੋਕ ਇੰਨਾ ਇਤਬਾਰ ਕਰ ਰਹੇ ਨੇ।
ਠੀਕ ਹੈ। ਚਲੋ ਕਮਿੰਗ ਬੈਕ, ਤੁਸੀਂ ਇੰਟਰਵਿਊਅਰ ਕਿਵੇਂ ਬਣੇ ਫਿਰ?
ਇੰਟਰਵਿਊਅਰ ਬਣਿਆ ਕਿ ਮੈਨੂੰ ਕਿਸੇ ਨੇ, ਉਹ ਸੱਚ ਉਹ ਗੱਲ ਵਿੱਚ ਹੀ ਰਹਿ ਗਈ, ਮੈਂ ਵਿੱਚ ਦਿਮਾਗ 'ਚ ਸਕਿਪ ਹੋ ਗਈ। ਤਾਂ ਮੈਂ NGO ਸ਼ੁਰੂ ਕਰ ਲਈ ਬਾਈ, we do not accept money or things, Facebook ਤੇ ਪੇਜ ਬਣਾਤਾ, ਮੇਰੀ ਅੱਜ ਵੀ ਪਹਿਲੀ ਵੀਡੀਓ ਪਈ ਹੈ, ਬਣਾਤਾ, ਚਲੋ ਇਹ ਸਾਰਾ ਕੁਝ ਚੱਲ ਪਿਆ। ਇੱਕ ਟਾਈਮ ਤੇ ਮੈਨੂੰ ਟੈਨਸ਼ਨ ਹੋਣ ਲੱਗੀ ਕਿ ਠੀਕ ਹੈ ਯਾਰ ਵਧੀਆ, ਡੋਨਰ ਵੀ ਆ ਰਹੇ ਨੇ, ਮਰੀਜ਼ ਵੀ ਆ ਰਹੇ ਨੇ, ਸਾਰਾ ਸਾਰਾ ਦਿਨ ਮੈਂ ਲੱਗੀ ਜਾਂਦਾ ਤੇ ਮੇਰਾ ਕੀ ਬਣ ਰਿਹਾ, ਮੈਂ ਆਪਣੇ ਕਰੀਅਰ ਦਾ ਕੀ ਸੋਚਾਂ।
ਹੂੰ
ਮੈਂ ਫੈਕਟਰੀ ਜਾਣਾ ਬਾਈ ਆਪਣੀ ਰੋਜ਼ 2 ਘੰਟੇ, ਉੱਥੇ ਦਿਲ ਨਾ ਲੱਗਣਾ, ਕਿਉਂਕਿ ਇੱਧਰ ਪੇਸ਼ੈਂਟਾਂ ਦੇ ਫੋਨ ਕਾਲ ਸਾਰਾ ਦਿਨ, ਉੱਧਰ ਪਾਪਾ ਨੇ ਕਹਿਣਾ ਤੂੰ ਫੈਕਟਰੀ ਨਹੀਂ ਧਿਆਨ ਦੇ ਰਿਹਾ, ਤੂੰ 6 ਵਜੇ ਫੈਕਟਰੀਓਂ ਨਿਕਲ ਕੇ ਮਰੀਜ਼ਾਂ ਵੱਲ ਚੱਲ ਜਾਂਦਾ, ਸਵੇਰੇ ਤੂੰ ਜਿੰਮ ਚੱਲ ਜਾਂਦਾ, ਫੈਕਟਰੀ ਆਇਆ ਨਾ ਆਇਆ ਤੇਰਾ ਇੱਕ ਬਰਾਬਰ ਹੈ, ਤੂੰ ਇੱਕ ਪਾਸਾ ਹੋ ਜਾ, ਜਾਂ ਫੈਕਟਰੀ ਬਹਿ ਜਾ ਜਾਂ NGO ਸਾਂਭ ਲੈ, ਫਿਰ ਇੱਥੇ ਨਹੀਂ ਆਉਣਾ।
ਹੂੰ
ਤਾਂ ਮੈਨੂੰ ਇੰਨਾ ਹੋਇਆ ਕਿ ਮੈਂ ਹੁਣ ਕਰਾਂ ਕੀ।
ਠੀਕ ਹੈ। ਹੂੰ
ਉਦੋਂ ਉਸ ਦਰਮਿਆਨ ਫੇਸਬੁੱਕ ਤੋਂ ਪੈਸੇ ਆਉਣੇ ਸ਼ੁਰੂ ਹੋ ਗਏ। ਤਾਂ ਮੈਨੂੰ ਬੜਾ ਹੋਇਆ, ਮੈਂ ਕਿਹਾ ਸ਼ੁਕਰ ਹੈ ਮਹਾਰਾਜ ਨੇ ਸ਼ਾਇਦ ਸੁਣ ਹੀ ਲਿਆ।
ਠੀਕ ਹੈ। ਵੀ ਮੈਂ ਬਾਪੂ ਮੇਰੇ ਵੀ ਸੱਚਾ ਹੋ ਜਾਊਂਗਾ ਵੀ ਮੇਰੀ ਗੱਡੀ ਹੁਣ ਚੱਲਣ ਲੱਗ ਪਈ ਆਪਦੀ।
ਹਾਂ ਕਿ ਹਾਂ ਗੱਡੀ ਦਾ ਤੇਲ ਮੈਂ ਆਪਣੇ ਕੋਲੋਂ ਪਵਾਉਣ ਲੱਗ ਗਿਆ, ਆਪਣੇ ਜਿੰਮ ਦੇ ਖਰਚੇ ਮੈਂ ਕਰਨ ਲੱਗ ਗਿਆ, ਕੱਪੜਿਆਂ ਦੇ ਖਰਚੇ ਮੈਂ ਆਪ ਚੱਕਣ ਲੱਗ ਗਿਆ ਕਿ ਐਟਲੀਸਟ ਮੈਂ ਘਰ ਦੇਣ ਜੋਗਾ ਨਹੀਂ ਹੈਗਾ, ਘਰੋਂ ਲਵਾਂ ਤਾਂ ਨਾ। ਉਦੋਂ ਚਲਦੇ ਚਲਦੇ ਮੈਨੂੰ ਕਿਸੇ ਨੇ ਸਲਾਹ ਦੇਤੀ ਕਿ ਯਾਰ ਅੱਜਕੱਲ੍ਹ ਪੋਡਕਾਸਟਿੰਗ ਬਹੁਤ ਟ੍ਰੈਂਡਿੰਗ 'ਚ ਹੈ, ਮੈਂ ਉਹ ਸ਼ੁਰੂ ਕਰ ਲਈ। ਤਾਂ ਮੈਨੂੰ ਲੱਗਦਾ ਕਿ ਹੁਣ ਮੈਂ ਬਹੁਤ ਸੰਤੁਸ਼ਟ ਹਾਂ, ਕਿਉਂਕਿ ਹੁਣ NGO 'ਚ ਵੀ ਧਿਆਨ ਦੇ ਪਾ ਰਿਹਾ ਤੇ ਮੇਰੇ ਜਿਹੜੇ ਪਰਸਨਲ ਖਰਚੇ ਨੇ ਉਹ ਵੀ ਮੈਂ ਚੱਕ ਰਿਹਾ।